ਜਦ ਕੋਈ ਇਸ ਦਰਵਾਜ਼ੇ ਤੱਕ ਪਹੁੰਚ ਜਾਂਦਾ ਹੈ, ਇਸੇ ਨੂੰ ਕਹਿੰਦੇ ਨੇ ਪ੍ਰਮਾਤਮਾ ਦੇ ਦਰ ਤੱਕ ਤੇ ਪਹੁੰਚ ਗਿਆ। ਕਬੀਰ ਕਹਿ ਰਹੇ ਨੇ, ਦਰਮਾ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕਿਵਾੜ। ਹੇ ਪ੍ਰਭੂ, ਦਰ ਤੱਕ ਤੇ ਮੈਂ ਆ ਗਿਆ, ਇੱਕ ਦਮ ਦੇ ਵਿੱਚ ਤੇ ਹੁਣ ਮੇਰਾ ਮਨ ਟਿਕ ਗਿਆ, ਕੁਝ ਬਖਸ਼ਿਸ਼ ਕਰ, ਰਹਿਮਤ ਕਰ। ਕਰ ਕਰਕੇ ਮਨੁੱਖ ਇੱਥੇ ਹੀ ਆ ਸਕਦਾ ਹੈ। ਅੱਗੇ ਪ੍ਰਸਾਦ ਹੈ, ਉਸ ਦੀ ਬਖਸ਼ਿਸ਼ ਹੈ। ਹੁਣ ਵਰਤਮਾਨ ਤੋਂ ਵੀ ਨਿਕਲ ਜਾਏ, ਤੇ ਵਰਤਮਾਨ ਤੋਂ ਨਿਕਲਿਆ ਤਾਂ ਭਗਵਾਨ ਹੀ ਭਗਵਾਨ ਹੈ। ਕਾਲ ਤੋਂ ਨਿਕਲਿਆ ਤਾਂ ਅਕਾਲ ਹੀ ਅਕਾਲ ਹੈ। ਕਰਮ ਤੋਂ ਨਿਕਲਿਆ ਤਾਂ ਹੁਣ ਅਕਰਮ ਅਵਸਥਾ, ਹੁਣ ਕੁਝ ਵੀ ਨਹੀਂ ਕਰਨਾ। ਧਾਰਨਾ ਧਿਆਨ ਖਤਮ, ਕਿਉਂਕਿ ਹੁਣ ਤੇ ਸਮਾਧੀ ਹੈ। ਕਰਮ ਕਾਂਡ ਉਪਾਸਨਾ ਖਤਮ, ਕਿਉਂਕਿ ਹੁਣ ਤੇ ਗਿਆਨ ਕਾਂਡ ਹੈ। ਸੁਣਨਾ ਮੰਨਣਾ ਹੁਣ ਖਤਮ, ਕਿਉਂਕਿ ਹੁਣ ਤੇ ਭਾਵਨਾ ਹੀ ਭਾਵਨਾ ਹੈ, ਹੁਣ ਤੇ ਭਗਵਾਨ ਹੀ ਭਗਵਾਨ ਹੈ। ਅਵਤਾਰੀ ਪੁਰਸ਼ਾਂ ਨੇ ਵੀ, ਸੰਤ ਜਨਾਂ ਨੇ ਵੀ ਕੁਝ ਇਸ ਤਰ੍ਹਾਂ ਦੇ ਚੋਗੇ ਮਨੁੱਖ ਦੇ ਅੱਗੋਂ ਰੱਖੇ ਨੇ, ਤੇਰੀ ਇਹ ਖਾਹਿਸ਼ਾਂ ਪੂਰੀਆਂ ਹੋ ਜਾਣਗੀਆਂ, ਤੇਰੀਆਂ ਇਹ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਇਹ ਹੋ ਜਾਏਗਾ, ਇਹ ਹੋ ਜਾਏਗਾ, ਤੂੰ ਚੱਲ ਤੇ ਸਹੀ। ਜਦ ਮਨੁੱਖ ਕਾਮਨਾ ਨੂੰ ਸਾਹਮਣੇ ਰੱਖ ਕੇ, ਖਾਹਿਸ਼ਾਂ ਨੂੰ ਸਾਹਮਣੇ ਰੱਖ ਕੇ ਧਾਰਮਿਕ ਮਾਰਗ ਤੇ ਚੱਲ ਪੈਂਦਾ ਹੈ, ਤੇ ਚੱਲੇ ਹੋਏ ਨੂੰ ਫਿਰ ਇਹੀ ਅਵਤਾਰੀ ਪੁਰਸ਼ ਕਹਿੰਦੇ ਨੇ, ਹੁਣ ਤੈਨੂੰ ਪ੍ਰਮਾਤਮਾ ਤਾਂ ਮਿਲੇਗਾ, ਸਾਰੀਆਂ ਕਾਮਨਾਵਾਂ ਇੱਕ ਪਾਸੇ ਰੱਖ, ਸਾਰੀਆਂ ਖਾਹਿਸ਼ਾਂ ਇੱਕ ਪਾਸੇ ਰੱਖ। ਕਾਹੂੰ ਫਲ ਕੀ ਇੱਛਾ ਨਹੀਂ ਬਾਚੇ। ਕਿਸੇ ਵੀ ਖਾਹਿਸ਼, ਕਿਸੇ ਵੀ ਇੱਛਾ ਨੂੰ ਮਨ ਦੇ ਚ ਨਾ ਲਿਆਵੇ। ਹੱਦ ਹੋ ਗਈ। ਪਹਿਲੇ ਤੇ ਇਹ ਆਖਿਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਦੇਣਾ। ਸਾਰੀਆਂ ਕਾਮਨਾਵਾਂ ਦੀ ਪੂਰਤੀ ਕਰਦਾ ਹੈ, ਸਾਰੀਆਂ ਇੱਛਾਵਾਂ ਦੀ ਪੂਰਤੀ ਕਰਦਾ ਹੈ। ਚਲੋ ਇਸ ਢੰਗ ਨਾਲ ਚੱਲ ਤੇ ਸਹੀ ਪਏ, ਮਨੁੱਖ ਚਲੇ ਤੇ ਸਹੀ। ਤੇ ਜਦ ਚੱਲ ਪਵੇ ਤਾਂ ਫਿਰ ਇਹੀ ਅਵਤਾਰੀ ਪੁਰਸ਼ ਕਹਿੰਦੇ ਨੇ, ਆਸਾ ਵਿੱਚ ਅਤ ਦੁੱਖ ਘਣਾ। ਜਿਤਨੀਆਂ ਇੱਛਾਵਾਂ ਹੋਣਗੀਆਂ ਉਤਨਾ ਹੀ ਦੁਖੀ ਹੋਵੇਗਾ। ਅਗਰ ਕੋਈ ਮਨੁੱਖ ਦੁਖੀ ਦਿਸਦਾ ਪਿਆ ਤਾਂ ਖਾਹਿਸ਼ਾਂ ਨੇ ਨਹੀਂ ਪੂਰੀਆਂ ਹੋਈਆਂ। ਹੋਰ ਦੁੱਖ ਦਾ ਕੀ ਮਤਲਬ ਹੈ? ਮਾਨਸਿਕ ਸੰਤਾਪ ਦਾ ਹੋਰ ਕੀ ਮਤਲਬ ਹੈ? ਮਾਨਸਿਕ ਕਲੇਸ਼ ਦਾ ਹੋਰ ਕੀ ਮਤਲਬ ਹੈ? ਇੱਛਾਵਾਂ ਨੇ ਨਹੀਂ ਪੂਰੀਆਂ ਹੋਈਆਂ। ਔਰ ਕਿਸ ਦੀਆਂ ਆਉਂਦੀਆਂ ਨੇ? ਕਿਸੇ ਦੀ ਵੀ ਨਹੀਂ ਆਉਂਦੀਆਂ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਇਸ ਨੁਕਤੇ ਨੂੰ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਤਾਂ ਕਿ ਗੱਲ ਪੂਰੀ ਪੱਲੇ ਪੈ ਜਾਏ। ਇੱਛਾਵਾਂ ਦਾ ਆਪਣਾ ਇੱਕ ਵਿਧਾਨ ਹੈ ਕਿ ਇੱਕ ਇੱਛਾ ਪੂਰੀ ਹੋ ਜਾਏ, ਘੱਟ ਤੋਂ ਘੱਟ 10-15 ਨੂੰ ਜਨਮ ਦੇ ਜਾਂਦੀ ਹੈ। ਜੈਸੇ ਇੱਕ ਮਨੁੱਖ ਕਬਰ ਤੱਕ ਪਹੁੰਚਦਿਆਂ ਪਹੁੰਚਦਿਆਂ, ਚਿਤਾ ਤੱਕ ਪਹੁੰਚਦਿਆਂ ਪਹੁੰਚਦਿਆਂ 2-4 ਬੱਚਿਆਂ ਨੂੰ ਜਨਮ ਦੇ ਜਾਂਦਾ ਹੈ। ਇੱਕ ਖਾਹਿਸ਼ ਪੂਰੀ ਹੁੰਦਿਆਂ ਹੁੰਦਿਆਂ ਘੱਟ ਤੋਂ ਘੱਟ 10-15 ਨੂੰ ਜਨਮ ਦੇ ਜਾਂਦੀ ਹੈ, ਤੇ ਉਹ 10-15 ਪੂਰੀਆਂ ਹੋਵਣ ਸੈਂਕੜਿਆਂ ਨੂੰ ਜਨਮ ਦੇ ਜਾਂਦੀਆਂ। ਉਹ ਸੈਂਕੜੇ ਪੂਰੀਆਂ ਹੋਵਣ ਹਜ਼ਾਰਾਂ ਤੇ ਲੱਖਾਂ ਨੂੰ ਜਨਮ ਦੇ ਜਾਂਦੀਆਂ ਨੇ। ਉਹ ਹਜ਼ਾਰਾਂ ਪੂਰੀਆਂ ਹੋਣ ਇਤਨੀ ਜ਼ਿੰਦਗੀ ਨਹੀਂ, ਖਾਹਿਸ਼ਾਂ ਦੇ ਬੋਝ ਥੱਲੇ ਮਨੁੱਖ ਦਬ ਕੇ ਰਹਿ ਜਾਂਦਾ ਹੈ। ਔਰ ਰੋਜ਼-ਰੋਜ਼ ਦੁੱਖ ਵੱਧਦਾ ਜਾਏਗਾ, ਕਿਉਂਕਿ ਰੋਜ਼-ਰੋਜ਼ ਖਾਹਿਸ਼ਾਂ ਵੱਧਦੀਆਂ ਜਾ ਰਹੀਆਂ। ਤਾਂ ਫਿਰ ਇਹੀ ਸਤਪੁਰਸ਼ ਕਹਿਣਗੇ, ਆਸਾ ਮਨਸਾ ਸਗਲ ਤਿਆਗੇ। ਪਹਿਲੇ ਤੇ ਲੋਭ ਦਿੱਤਾ ਵੀ ਚਲੋ ਖਾਹਿਸ਼ਾਂ ਤੇਰੀਆਂ ਪੂਰੀਆਂ ਹੋਣਗੀਆਂ, ਆ ਤੇ ਸਹੀ ਤੂੰ ਇਸ ਮਾਰਗ ਤੇ ਚੱਲ ਤੇ ਸਹੀ। ਇਹ ਬੁਨਿਆਦੀ ਨੁਕਤਾ ਦਾਸ ਆਪ ਜੀ ਦੇ ਸਾਹਮਣੇ ਰੱਖ ਰਿਹਾ ਹੈ, ਕਿਉਂਕਿ ਮਨੁੱਖ ਤੀਰਥਾਂ ਤੇ ਜਾਂਦਾ ਹੈ, ਗੁਰਦੁਆਰੇ ਜਾਂਦਾ ਹੈ, ਮੰਦਰ ਮਸਜਿਦ ਜਾਂਦਾ ਹੈ, ਹੋਰ ਤਰ੍ਹਾਂ ਤਰ੍ਹਾਂ ਦੇ ਧਾਰਮਿਕ ਸਾਧਨ ਕਰਦਾ ਹੈ, ਪਾਠ ਰਖਾਂਦਾ ਹੈ, ਕੁਛ ਵੀ ਕਰਦਾ, ਉਹਦੀ ਕਾਮਨਾ ਹੁੰਦੀ ਹੈ, ਉਹਦੀ ਇੱਛਾ ਹੁੰਦੀ ਹੈ। ਕਾਮਨਾ ਤੋਂ ਬਿਨਾਂ ਮਨੁੱਖ ਕਰਮ ਕਰਨ ਨੂੰ ਰਾਜ਼ੀ ਨਹੀਂ। ਕੋਈ ਕਾਮਨਾ ਇਸ ਕੋਲ ਕਰਮ ਕਰਾਂਦੀ ਹੈ। ਇਸ ਵਾਸਤੇ ਕਹਿੰਦੇ ਨੇ ਕਾਮਨਾ ਤੇ ਕਰਮ ਦੋਵੇਂ ਇਕੱਠੇ ਹੀ ਨੇ। ਕਿਸੇ ਚੀਜ਼ ਦੀ ਕਾਮਨਾ ਤੇ ਜਿਸ ਦੀ ਕਾਮਨਾ ਹੈ ਉਸ ਦੀ ਪ੍ਰਾਪਤੀ ਲਈ ਕੁਝ ਕਰਮ, ਉਦਮ, ਕਰਮ। ਕਰਮ ਤੇ ਕਾਮਨਾ ਇਕੱਠੀ ਰਹਿੰਦੀ ਹੈ। ਕਾਮਨਾ ਪ੍ਰੇਰਿਤ ਕਰਦੀ ਹੈ, ਕਾਮਨਾ ਚਲਾਉਂਦੀ ਹੈ, ਮਨੁੱਖ ਕਰਮ ਕਰੇ। ਲੇਕਿਨ ਸਾਹਿਬ ਕਹਿੰਦੇ ਨੇ ਕਰਮ ਕਰਤ ਹੋਵੇ ਨ ਕਰਮ, ਨਿਸ਼ਕਰਮ ਹੋ ਜਾਏ, ਹੈਰਾਨਗੀ ਹੋਵੇਗੀ। ਕਲਗੀਧਰ ਪਾਤਸ਼ਾਹ ਦਾ ਇੱਕ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਜਾਪ ਸਾਹਿਬ ਦਾ। ਅਕਰਮ ਹੈ ਅਧਰਮ ਹੈ, ਪਰਮਾਤਮਾ ਦਾ ਕੋਈ ਧਰਮ ਨਹੀਂ ਹੈ, ਕੋਈ ਧਰਮ ਨਹੀਂ ਹੈ। ਅਕਰਮ ਹੈ, ਪਰਮਾਤਮਾ ਕੁਝ ਵੀ ਨਹੀਂ ਕਰਦਾ। ਜਾਪ ਸਾਹਿਬ ਤੁਹਾਡੇ ਵਿੱਚੋਂ ਜਿਹੜੇ ਪੜ੍ਹਦੇ ਹੋਣਗੇ, ਪਰਮਾਤਮਾ ਦਾ ਕੋਈ ਮਜ਼ਹਬ ਵੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਨਮਸਤਸਤ ਅਜਬੇ ਨਮਸਤੰ ਅਮਜਬੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਨਮਸਕਾਰ ਹੈ ਇਹ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ। ਨਾ ਤੂੰ ਹਿੰਦੂ ਹੈ, ਨਾ ਤੂੰ ਮੁਸਲਿਮ ਹੈ, ਨਾ ਤੂੰ ਸਿੱਖ ਹੈ, ਨਾ ਤੂੰ ਈਸਾਈ ਹੈ, ਨਾ ਤੂੰ ਯਹੂਦੀ ਹੈ, ਨਾ ਤੂੰ ਪਾਰਸੀ ਹੈ, ਨਾ ਤੂੰ ਜੈਨੀ ਹੈ, ਨਾ ਤੂੰ ਬੋਧੀ ਹੈ। ਪ੍ਰਭੂ ਐਸਾ ਨਹੀਂ ਹੈ। ਕੋਈ ਮਜ਼ਹਬ ਦੇ ਦਾਇਰੇ ਦੇ ਚ ਅਸੀਂ ਪਰਮਾਤਮਾ ਨੂੰ ਨਹੀਂ ਬੰਨ੍ਹ ਸਕਦੇ। ਮੈਂ ਬੋਲ ਫਿਰ ਤੁਹਾਨੂੰ ਸਰਵਨ ਕਰਾ ਦਿਆਂ ਜਿਹੜੇ ਜਾਪ ਸਾਹਿਬ ਪੜ੍ਹਦੇ ਹੋਣਗੇ। ਨਮਸਤਸਤ ਅਜਬੇ ਨਮਸਤੰ ਅਮਜਬੇ, ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ। ਤੇ ਧਰਮ ਕਹਿੰਦੇ ਨੇ ਮਰਿਆਦਾ ਨੂੰ। ਜਿਵੇਂ ਸਮਾਜ ਦੀ ਮਰਿਆਦਾ ਹੁੰਦੀ ਹੈ, ਰਾਜਨੀਤੀ ਦੇ ਨਿਯਮ ਹੁੰਦੇ ਨੇ, ਨਿਯਮ ਨੂੰ, ਮਰਿਆਦਾ ਨੂੰ ਧਰਮ ਕਹਿੰਦੇ ਨੇ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਅਕਰਮ ਹੈ ਅਧਰਮ ਹੈ, ਕੋਈ ਧਰਮ ਨਹੀਂ ਹੈ ਤੇਰਾ। ਇਸ ਤਰ੍ਹਾਂ ਦੇ ਜਿਹੜੇ ਬੋਲ ਨੇ ਫਿਰ ਹੈਰਾਨਗੀ ਦੇ ਚ ਪਾਉਂਦੇ ਨੇ। ਪਹਿਲੇ ਆਖਿਆ ਜਾਂਦਾ ਹੈ ਕਰੋ ਕਰਮ, ਕਾਮਨਾਵਾਂ ਦੀ ਪੂਰਤੀ ਹੋਵੇਗੀ। ਫਿਰ ਇਹ ਆਖਿਆ ਜਾਂਦਾ ਹੈ ਕਾਹੂੰ ਫਲ ਕੀ ਇੱਛਾ ਨਹੀਂ ਬਾਂਚੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਸੇਵਾ ਕਰਤ ਹੋਏ ਨਹਿ ਕਾਮੀ, ਨਿਸ਼ਕਾਮ ਹੋ ਜਾਏ, ਕੋਈ ਕਾਮਨਾ ਅੰਦਰ ਨਹੀਂ, ਕਿਸੇ ਪ੍ਰਕਾਰ ਦੀ ਕਾਮਨਾ ਨਹੀਂ। ਜਿਨ੍ਹਾਂ ਨੂੰ ਤੁਸੀਂ ਨਿਸ਼ਕਾਮ ਕਹਿੰਦੇ ਹੋ, ਨਿਸ਼ਕਾਮ ਨਹੀਂ ਹੁੰਦੇ, ਕੁਛ ਨਾ ਕੁਛ ਤੇ ਕਾਰਨ ਹੁੰਦੀ ਹੈ। ਹੰਕਾਰ ਪ੍ਰਭਤਾ ਦੀ ਕਾਮਨਾ ਹੋਵੇਗੀ, ਜਗਤ ਚੰਗਾ ਚੰਗਾ ਆਖੇ ਐਸੀ ਕਾਮਨਾ ਹੋਵੇਗੀ, ਨਹੀਂ, ਕੋਈ ਵੀ ਕਾਮਨਾ ਨਹੀਂ। ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪਰਾਪਤ ਸੁਆਮੀ। ਪਰਮਾਤਮਾ ਦੇ ਚ ਕਾਮਨਾ ਨਹੀਂ, ਪਰਮਾਤਮਾ ਦੇ ਚ ਕਰਮ ਨਹੀਂ, ਪਰਮਾਤਮਾ ਦਾ ਮਜ਼ਹਬ ਨਹੀਂ, ਪਰਮਾਤਮਾ ਦਾ ਕੋਈ ਧਰਮ ਨਹੀਂ, ਪਰਮਾਤਮਾ ਦੀ ਕੋਈ ਜ਼ਾਤ ਨਹੀਂ। ਜ਼ਾਤ ਦੇ ਮਾਣ ਦੇ ਚ ਜੀਣ ਵਾਲਾ ਮਨੁੱਖ ਕੁਛ ਵੀ ਹੋ ਜਾਏ, ਕਮ ਸੇ ਕਮ ਪਰਮਾਤਮਾ ਤੱਕ ਤੇ ਨਹੀਂ ਪਹੁੰਚ ਸਕਦਾ। ਮਜ਼ਹਬ ਦੇ ਹੰਕਾਰ ਦੇ ਜੀਣ ਵਾਲਾ ਮਨੁੱਖ ਕੁਛ ਵੀ ਹੋ ਜਾਏ, ਕਮ ਸੇ ਕਮ ਪ੍ਰਭੂ ਤੱਕ ਤੇ ਨਹੀਂ ਪਹੁੰਚ ਸਕਦਾ। ਜਿਸ ਦਾ ਕੋਈ ਮਜ਼ਹਬ ਹੀ ਨਹੀਂ ਤੇ ਜੋ ਕਿਸੇ ਮਜ਼ਹਬ ਨੂੰ ਮੰਨਦਾ ਵੀ ਨਹੀਂ, ਇਹ ਵੀ ਮੈਂ ਅਰਜ਼ ਕਰਦਾ। ਨਮਸਤਸਤ ਅਜਬੇ ਨਮਸਤੰ ਅਮਜਬੇ।
ਕਿਸੇ ਸੰਤ ਨੇ, ਕਿਸੇ ਭਗਤ ਨੇ ਜਦ ਇਸ ਨੂੰ ਖੁੱਲ੍ਹ ਕੇ ਸਮਾਜ ਦੇ ਸਾਹਮਣੇ ਰੱਖਿਆ, ਬਸ ਉਹੀ ਭਗਤ ਉਹੀ ਸੰਤ ਕਬੂਲ ਨਹੀਂ ਹੋਇਆ। ਔਰ ਗਜ਼ਬ ਦੀ ਗੱਲ ਕਿ ਉਹਨਾਂ ਅਵਤਾਰਾਂ ਕਰਕੇ ਮਜ਼ਹਬ ਬਣੇ ਨੇ। ਹੈਰਾਨਗੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਸ਼ਮਸ ਤਬਰੇਜ਼ ਨੂੰ ਪਕੜ ਕੇ ਮੁਲਤਾਨ ਦੇ ਵਿੱਚ ਉਸ ਵਕਤ ਦੇ ਨਵਾਬ ਦੀ ਹਜ਼ੂਰੀ 'ਚ ਪੇਸ਼ ਕੀਤਾ ਗਿਆ। ਰਮਜ਼ਾਨ ਦੇ ਦਿਨਾਂ 'ਚ ਇਹ ਰੋਟੀ ਖਾ ਰਿਹਾ ਸੀ ਤੇ ਇਸਲਾਮੀ ਸ਼ਰ੍ਹਾ ਦੇ ਮੁਤਾਬਕ, ਔਰ ਖਾਸ ਕਰਕੇ ਸ਼ਰ੍ਹਾ ਦੀ ਹਕੂਮਤ ਹੋਵੇ, ਮੁਸਲਮਾਨ ਨਵਾਬ ਹੋਵੇ, ਤੇ ਇੱਕ ਮੁਸਲਮਾਨ ਫਕੀਰ ਰੋਟੀ ਖਾਵੇ, ਪਕੜ ਕੇ ਪੇਸ਼ ਕੀਤਾ ਗਿਆ। ਸ਼ਮਸ ਇਸ ਦਾ ਨਾਮ ਸੀ, ਨਾਮ ਇਸਲਾਮੀ, ਔਰ ਇਹ ਫਾਰਸੀ ਦੇ ਵਿੱਚ ਇਹਨੂੰ ਸੂਰਜ ਕਹਿੰਦੇ ਨੇ। ਤਬਰੇਜ਼ ਈਰਾਨ ਦਾ ਇੱਕ ਸ਼ਹਿਰ ਹੈ, ਉੱਥੋਂ ਆਇਆ ਸੀ ਸ਼ਮਸ ਤਬਰੇਜ਼ੀ। ਪਕੜ ਕੇ ਪੇਸ਼ ਕੀਤਾ ਗਿਆ। ਪੁੱਛਿਆ ਗਿਆ, ਤੂੰ ਕੌਣ ਹੈ ਤੇ ਤੇਰਾ ਕੀ ਮਜ਼ਹਬ ਹੈ? ਰਮਜ਼ਾਨ ਦੇ ਦਿਨ ਨੇ, ਤੂੰ ਰੋਜ਼ਾ ਨਹੀਂ ਰੱਖਿਆ, ਮੁਸਲਮਾਨ ਹੋ ਕੇ ਨਹੀਂ ਰੱਖਿਆ ਤੂੰ ਰੋਜ਼ਾ, ਕੌਣ ਹੈ ਤੂੰ? ਇਹ ਫਕੀਰ ਕਹਿੰਦੇ, ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦਰਾ ਨਮੇਦਾਨਮ। ਮੈਂ ਨਹੀਂ ਜਾਣਦਾ ਮੈਂ ਕੌਣ ਹਾਂ, ਔਰ ਜਾਣਨ ਦੀ ਕੋਸ਼ਿਸ਼ ਕਰ ਰਿਹਾ, ਕੋਸ਼ਿਸ਼ ਕਰ ਰਿਹਾ। ਸਾਰਾ ਗਿਆਨ ਅਗਿਆਨ ਹੈ ਜਿਤਨੇ ਚਿਰ ਤੱਕ ਮਨੁੱਖ ਆਪਣੇ ਆਪ ਨੂੰ ਨਾ ਜਾਣੇ। ਸਾਰੀ ਜਾਣਕਾਰੀ ਫਿਜ਼ੂਲ ਹੈ। ਤੇ ਆਪਣੇ ਆਪ ਨੂੰ ਜਾਣੇਗਾ ਤਾਂ ਜੇ ਆਪਣੇ ਨੇੜੇ ਆਵੇ, ਤੇ ਆਪਣੇ ਨੇੜੇ ਤਾਂ ਆ ਸਕਦਾ ਹੈ ਥੋੜਾ ਜਿਹਾ ਸਮੇਂ ਤੋਂ ਨਿਕਲੇ, ਕਾਲ ਤੋਂ ਨਿਕਲੇ, ਵਰਨਾ ਨਹੀਂ ਆ ਸਕਦਾ। ਮਨੁੱਖ ਜਾਂ ਤੇ ਇਤਨਾ ਮਸਰੂਫ ਰਹਿੰਦਾ ਹੈ, ਮਸਰੂਫੀਅਤ ਵਿੱਚ ਸਮਾਂ ਯਾਦ ਨਾ ਆਵੇ। ਕਿਉਂ? ਕਾਲ, ਸਮਾਂ, ਇਸੇ ਨੂੰ ਲੋਕੀ ਕਹਿੰਦੇ ਨੇ ਜਦ ਕੰਮ ਧੰਦਾ ਨਾ ਹੋਵੇ, ਵਿਹਲਾ ਬੈਠਾ ਹੋਵੇ, ਤਾਂ ਕਹਿੰਦਾ ਹੁਣ ਸਮਾਂ ਕਿਵੇਂ ਕੱਟੀਏ। ਇਹਦਾ ਮਤਲਬ ਸਮਾਂ ਬੋਝ ਹੈ, ਸਮਾਂ ਭਾਰ ਹੈ, ਕਾਲ ਭਾਰ ਹੈ, ਵਕਤ ਕਿਵੇਂ ਕੱਟੀਏ। ਤਾਂ ਫਿਰ ਕੋਈ ਖੇਲ ਰੰਗ ਤਮਾਸ਼ੇ, ਕੋਈ ਮਨੋਰੰਜਨ। ਛੁੱਟੀ ਵਾਲੇ ਦਿਨ ਵੀ ਮਨੁੱਖ ਛੁੱਟੀ ਨਹੀਂ ਕਰਦਾ, ਇਸ ਚੱਕਰ 'ਚ ਨਾ ਪੈਣਾ। ਮੈਂ ਨਹੀਂ ਦੇਖਿਆ ਕਿਉਂ? ਸਮਾਂ ਬੋਝ ਬਣਦਾ ਹੈ, ਸਮਾਂ ਸਿਰ ਦਾ ਭਾਰ ਬਣਦਾ ਹੈ, ਕਾਲ ਦੁਖਤ ਕਰਦਾ ਹੈ ਤੇ ਕਾਲ ਹੈ ਵੀ ਦੁੱਖ, ਸਮਾਂ ਦੁੱਖ ਹੈ। ਸਮੇਂ ਵਿੱਚ ਜਨਮ ਹੈ ਐਸਾ ਜਿਹਦੇ ਨਾਲ ਮਰਨ ਹੈ, ਕਾਲ ਵਿੱਚ ਸੁੱਖ ਨੇ ਐਸੇ ਜਿਹਦੇ ਨਾਲ ਦੁੱਖ ਨੇ। ਹਾਸਿਆਂ ਨਾਲ ਰੋਣੇ ਨੇ, ਜਵਾਨੀ ਨਾਲ ਬੁਢੇਪਾ ਹੈ, ਤੰਦਰੁਸਤੀ ਦੇ ਨਾਲ ਬਿਮਾਰੀਆਂ ਨੇ, ਨਫੇ ਦੇ ਨਾਲ ਨੁਕਸਾਨ ਹੈ। ਤੇ ਸਮੇਂ ਦੀਆਂ ਦੋ ਧਾਰਾਵਾਂ ਨੇ, ਮੈਂ ਫਿਰ ਅਰਜ਼ ਕਰਾਂ, ਭੂਤਕਾਲ ਤੇ ਭਵਿਸ਼। ਵਰਤਮਾਨ ਦਾ ਮੈਂ ਜ਼ਿਕਰ ਨਹੀਂ ਕਰ ਰਿਹਾ, ਵਰਤਮਾਨ ਬਹੁਤ ਛੋਟਾ ਭਾਗ ਹੈ। ਮਨੁੱਖ ਸਮੇਂ 'ਚ ਬੈਠਾ ਹੁੰਦਾ ਹੈ, ਜਾਂ ਤੇ ਦੁੱਖ ਮਿਲੇ ਸਨ, ਸੁੱਖ ਮਿਲੇ ਸਨ, ਉਹਨਾਂ ਦੀ ਯਾਦ 'ਚ ਬੈਠਾ ਹੁੰਦਾ ਹੈ। ਕੁਝ ਮਿਲਿਆ ਸੀ ਉਹਦੀ ਯਾਦ 'ਚ ਬੈਠਾ ਹੈ, ਕੁਝ ਵਿਛੜ ਗਿਆ ਸੀ ਉਹਨੂੰ ਯਾਦ ਕਰ ਰਿਹਾ ਹੈ। ਕਿਧਰੋਂ ਬਹੁਤ ਗਹਿਰੀ ਚੋਟ ਲੱਗੀ ਸੀ, ਬੇਇੱਜ਼ਤੀ ਹੋ ਗਈ ਸੀ, ਯਾਦ ਕਰ ਰਿਹਾ ਹੈ। ਕਿਧਰੇ ਮਾਣ ਸਨਮਾਨ ਬੜਾ ਮਿਲਿਆ ਸੀ, ਯਾਦ ਕਰ ਰਿਹਾ ਹੈ। ਭੂਤਕਾਲ ਗੁਜ਼ਰੇ ਹੋਏ ਸਮੇਂ ਵਿੱਚ ਬੈਠਾ ਹੁੰਦਾ ਹੈ ਮਨੁੱਖ। ਜਾਂ ਫਿਰ ਭਵਿਸ਼ ਦੀ ਚਿੰਤਾ ਹੁੰਦੀ ਹੈ, ਆਉਣ ਵਾਲੇ ਜਿਹੜੇ ਦਮ ਨੇ, ਆਉਣ ਵਾਲਾ ਜੋ ਸਮਾਂ ਹੈ, ਇਹਦੇ ਚੋਟ ਨਾ ਲੱਗੇ ਮੈਨੂੰ, ਬੇਇੱਜ਼ਤੀ ਨਾ ਹੋਵੇ, ਨੁਕਸਾਨ ਨਾ ਹੋਵੇ। ਆਉਣ ਵਾਲੇ ਸਮੇਂ ਦੀ ਤੇ ਚਿੰਤਾ 'ਚ ਬੈਠਾ ਹੁੰਦਾ ਹੈ ਤੇ ਗੁਜ਼ਰੇ ਹੋਏ ਦੀਆਂ ਯਾਦਾਂ ਵਿੱਚ ਬੈਠਾ ਹੁੰਦਾ ਹੈ। ਤੇ ਯਾਦਾਂ ਆਉਂਦੀਆਂ ਨੇ ਸੁੱਖ ਦੁੱਖ ਦੀਆਂ। ਕਿਸੇ ਤੋਂ ਸੁੱਖ ਮਿਲਿਆ ਸੀ, ਯਾਦ ਆ ਰਿਹਾ ਹੈ, ਕਿਸੇ ਤੋਂ ਦੁੱਖ ਮਿਲਿਆ ਸੀ, ਯਾਦ ਆ ਰਿਹਾ ਹੈ, ਨਫਾ ਹੋਇਆ ਸੀ, ਯਾਦ ਆ ਰਿਹਾ ਹੈ, ਨੁਕਸਾਨ ਹੋ ਗਿਆ ਸੀ, ਯਾਦ ਆ ਰਿਹਾ ਹੈ, ਮਾਣ ਸਨਮਾਨ ਮਿਲਿਆ ਸੀ, ਯਾਦ ਆ ਰਿਹਾ ਹੈ, ਬੇਇੱਜ਼ਤੀ ਹੋ ਗਈ ਸੀ, ਯਾਦ ਆ ਰਹੀ ਹੈ। ਤੇ ਸਮੇਂ ਦੇ ਵਿੱਚ ਸਭ ਕੁਝ ਹੈ। ਸਮਾਂ ਦੋ ਰੰਗੀ ਹੈ, ਸਮੇਂ ਦੇ ਵਿੱਚ ਦੋ ਨੇ, ਇੱਕ ਨਹੀਂ ਹੈ। ਕਾਲ ਦੇ ਵਿੱਚ ਦੋ ਨੇ, ਅਕਾਲ ਦੇ ਵਿੱਚ ਇੱਕ ਹੈ। ਇਹਨਾਂ ਦੋਹਾਂ ਤੋਂ ਨਿਰਾਲੀ। ਕਾਲ ਦੇ ਵਿੱਚ ਕਰ ਕਰਕੇ ਕੁਝ ਪ੍ਰਾਪਤ ਹੁੰਦਾ ਹੈ, ਉਂਝ ਨਹੀਂ ਹੁੰਦਾ। ਅਕਾਲ ਦੀ ਪ੍ਰਾਪਤੀ ਉਦੋਂ ਆਉਂਦੀ ਹੈ ਜਦ ਮਨੁੱਖ ਕੁਝ ਵੀ ਨਹੀਂ ਕਰਦਾ, ਕੁਝ ਵੀ ਨਹੀਂ ਕਰਦਾ। ਜਦ ਪਰਮਾਤਮਾ ਹੀ ਕੁਝ ਨਹੀਂ ਕਰਦਾ, ਅਕਰਮ ਹੈ, ਅਧਰਮ ਹੈ।
ਇੱਥੇ ਇੱਕ ਤਰਕ ਖੜੀ ਹੋਵੇਗੀ, ਇਤਨਾ ਵੱਡਾ ਸੰਸਾਰ ਉਸ ਕਰਤੇ ਪੁਰਖ ਨੇ ਤੇ ਬਣਾਇਆ, ਕਰਤਾ ਤੇ ਹੈ, ਕੀਤਾ ਹੈ ਉਸਨੇ, ਕਿਸ ਤਰ੍ਹਾਂ ਕਹਿ ਦਈਏ ਕਰਮ ਨਹੀਂ ਕਰਦਾ? ਐਨੇ ਸੂਰਜ ਚੰਦ ਤਾਰੇ ਬਣਾਏ, ਇਤਨੀਆਂ ਧਰਤੀਆਂ ਬਣਾਈਆਂ, ਇਤਨੇ ਜੀਵ ਜੰਤੂ ਬਣਾਏ, ਇਹ ਤੇ ਇਤਨਾ ਕੁਝ ਕਰ ਰਿਹਾ ਹੈ। ਔਰ ਕਰਤਾ ਪੁਰਖ ਉਹਨੂੰ ਕਹਿੰਦੇ ਨੇ। ਉਸ ਦਾ ਜਿਹੜਾ ਕਰਤਾ ਪੁਰਖ ਇਸ ਤਰ੍ਹਾਂ ਜਿਵੇਂ ਫੁੱਲ ਦੇ ਚੋਂ ਮਹਿਕ ਨਿਕਲ ਰਹੀ ਹੈ, ਮਹਿਕ ਦਾ ਨਿਕਲਣਾ ਇਹ ਫੁੱਲ ਦਾ ਹੋਣਾ ਹੈ, ਪ੍ਰਕਾਸ਼ ਦਾ ਨਿਕਲਣਾ ਇਹ ਸੂਰਜ ਦਾ ਹੋਣਾ ਹੈ। ਇਸ ਤਰ੍ਹਾਂ ਹੀ ਪ੍ਰਭੂ ਤੋਂ ਹੋ ਰਿਹਾ ਹੈ, ਹੋ ਰਿਹਾ ਹੈ। ਕਹਿੰਦੇ ਨੇ ਜਦ ਇਸ ਅਵਸਥਾ ਵਿੱਚ, ਅਕਰਮ ਦੀ ਅਵਸਥਾ ਵਿੱਚ ਮਨੁੱਖ ਪਹੁੰਚਦਾ ਹੈ, ਉਹ ਵੀ ਇਸ ਤਰ੍ਹਾਂ ਜੀਵਦਾ ਹੈ, ਹੋ ਰਿਹਾ, ਮੈਂ ਕਰ ਨਹੀਂ ਰਿਹਾ। ਕਰਮ ਕਰਤ ਹੋਵੇ ਨੇ ਕਰਮ। ਸਰੀਰ ਦੇ ਵਿੱਚ ਬਹੁਤ ਵੱਡੀ ਕਿਰਿਆ ਹੈ, ਦਿਲ ਦਾ ਧੜਕਣਾ ਅਸੀਂ ਨਹੀਂ ਧੜਕਾ ਰਹੇ, ਧੜਕ ਰਿਹਾ। ਸਰੀਰ ਦੇ ਵਿੱਚ ਬਹੁਤ ਵੱਡੀ ਕਿਰਿਆ ਹੈ, ਅਸੀਂ ਨਹੀਂ ਕਰ ਰਹੇ, ਸਵਾਸਾਂ ਦਾ ਚੱਲਣਾ ਚੱਲ ਰਹੇ ਨੇ, ਨਾ ਚੱਲਣ ਤੇ ਅਸੀਂ ਹੋ ਵੀ ਨਹੀਂ ਸਕਦੇ। ਚਲੋ ਪੈਰ ਅਸੀਂ ਸੋਚ ਕੇ ਚਲਾਉਂਦੇ ਹਾਂ, ਹੱਥ ਅਸੀਂ ਸੋਚ ਕੇ ਚਲਾਉਂਦੇ ਹਾਂ, ਜ਼ਬਾਨ ਨੂੰ ਚਲਾਉਣ ਵਾਸਤੇ ਜ਼ਰਾ ਸੋਚਦੇ ਹਾਂ, ਵਿਚਾਰਦੇ ਹਾਂ, ਦਿਲ ਧੜਕਾਉਣ ਵਾਸਤੇ ਸੋਚਦੇ ਹਾਂ ਵੀ ਧੜਕਣਾ ਚਾਹੀਦਾ ਹੈ, ਤੇ ਸਵਾਸ ਅਸੀਂ ਚਲਾਉਂਦੇ ਹਾਂ, ਇਹਦੇ ਚੱਲ ਰਹੇ ਨੇ। ਤੇ ਜੇ ਅਸੀਂ ਚਲਾਉਂਦੇ ਹਾਂ, ਸਾਡੀ ਡਿਊਟੀ ਹੋਵੇ, ਸਾਡੀ ਜ਼ਿੰਮੇਵਾਰੀ ਹੋਵੇ, ਤੇ ਫਿਰ ਰਾਤ ਨੂੰ ਜਦ ਸੌਂ ਜਾਂਦੇ ਹਾਂ ਫਿਰ ਕੌਣ ਚਲਾਉਂਦਾ ਹੈ, ਫਿਰ ਕੌਣ ਦਿਲ ਧੜਕਾਉਂਦਾ ਹੈ? ਇਤਨਾ ਮਹਾਨ ਕੰਮ ਸਰੀਰ ਦੇ ਵਿੱਚ ਹੋ ਰਿਹਾ ਹੈ, ਇਹ ਬ੍ਰਹਿਮੰਡ ਸਾਰੇ ਦਾ ਸਾਰਾ ਹੋ ਰਿਹਾ ਹੈ, ਹੋ ਰਿਹਾ ਹੈ। ਇਸ ਤਰ੍ਹਾਂ ਜਿਵੇਂ ਸਰੀਰ ਦੇ ਸਵਾਸ ਚੱਲ ਰਹੇ ਨੇ, ਨਹੀਂ ਚਲਾ ਰਹੇ ਅਸੀਂ, ਦਿਲ ਧੜਕ ਰਿਹਾ, ਨਹੀਂ ਧੜਕਾ ਰਹੇ ਅਸੀਂ, ਔਰ ਇਹ ਦੋ ਕੰਮ ਨਾ ਹੋਣ ਤੇ ਅਸੀਂ ਹੋ ਵੀ ਨਹੀਂ ਸਕਦੇ। ਨਾ ਦਿਲ ਧੜਕੇ ਤੇ ਗਏ, ਨਾ ਸਵਾਸ ਚੱਲਣ ਤੇ ਗਏ। ਬ੍ਰਹਿਮੰਡ ਹੋ ਰਿਹਾ ਹੈ, ਕਰਤੇ ਪੁਰਖ ਤੋਂ ਸਭ ਕੁਝ ਹੋ ਰਿਹਾ ਹੈ। ਇਹ ਜੋ ਹੋ ਰਿਹਾ ਹੈ ਇਸੇ ਕਰਕੇ ਅਸੀਂ ਉਸ ਨੂੰ ਕਹਿ ਰਹੇ ਚੁੱਕੇ ਉਸ ਤੋਂ ਹੋ ਰਿਹਾ ਹੈ, ਪਰ ਇਹ ਹੋਣਾ ਉਸ ਦਾ ਕਰਮ ਨਹੀਂ ਹੈ। ਜੋ ਹੋ ਰਿਹਾ ਹੈ, ਹੋ ਰਿਹਾ, ਉਹਦਾ ਸੁਭਾਅ ਹੈ, ਉਹਦੀ ਕ੍ਰਿਤ ਨਹੀਂ ਹੈ, ਉਹਦਾ ਕਰਨਾ ਨਹੀਂ ਹੈ। ਅਕਰਮ ਹੈ, ਅਧਰਮ ਹੈ।
ਮੈਂ ਫਿਰ ਵੀ ਅਰਜ਼ ਕਰਦੇ ਹਾਂ, ਪੂਰਨ ਵਿਆਖਿਆ ਵੀ ਨਹੀਂ ਹੋ ਸਕਦੀ। ਅਕਾਲ ਦੇ ਚ ਕੀ ਹੈ? ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੂਛੇ ਕਹਿਨ ਨ ਜਾਈਓ। ਬਈ ਦੱਸ ਅਕਾਲ ਦੇ ਚ ਕੀ ਹੈ? ਤੋ ਚੁੱਪ, ਖਾਮੋਸ਼ੀ। ਕਹਿੰਦੇ ਨੇ ਮਹਾਤਮਾ ਬੁੱਧ ਤੇ ਉੱਪਰ ਨਿਕਟਵਰਤੀ ਜੋ ਉਹਨਾਂ ਦੇ ਚਚੇਰੇ ਭਰਾ ਸਨ ਆਨੰਦ ਸੁਆਮੀ, ਚੇਲੇ ਬਣੇ ਹੋਏ ਸਨ। ਕਹਿਣ ਲੱਗੇ ਮੈਂ ਇਹ ਪ੍ਰਸ਼ਨ ਕਰਨ ਲੱਗਾ ਤੇ ਫਿਰ ਕਦੀ ਨਹੀਂ ਕਰਾਂਗਾ। ਇਹ ਮੇਰਾ ਪਹਿਲਾ ਪ੍ਰਸ਼ਨ ਹੈ ਔਰ ਇਹ ਮੇਰਾ ਆਖਰੀ ਪ੍ਰਸ਼ਨ ਹੈ। ਇਸ ਦਾ ਮੈਨੂੰ ਉੱਤਰ ਦੇਣਾ, ਜ਼ਰੂਰ ਦੇਣਾ। ਜਿੱਥੇ ਤੁਸੀਂ ਪਹੁੰਚੇ ਹੋ ਉਹ ਕੀ ਹੈ? ਉਹ ਕੀ ਹੈ? ਇਹ ਚਚੇਰਾ ਭਰਾ ਚੇਲਾ ਬਣ ਕੇ ਕਹਿੰਦਾ, ਤੁਸੀਂ ਮੇਰੇ ਗੁਰੂ, ਮੈਂ ਤੁਹਾਡਾ ਸ਼ਿਸ਼। ਮੇਰਾ ਇਹ ਪਹਿਲਾ ਪ੍ਰਸ਼ਨ ਹੈ ਤੇ ਆਖਰੀ ਪ੍ਰਸ਼ਨ ਹੈ, ਬਾਅਦ ਤੇ ਮੈਂ ਤੁਹਾਡੀ ਸੇਵਾ ਚ ਰਵਾਂਗਾ, ਕੋਈ ਪ੍ਰਸ਼ਨ ਨਹੀਂ ਕਰਾਂਗਾ। ਜੋ ਤੁਸੀਂ ਕਹੋਗੇ ਮੈਂ ਉਹੀ ਮੰਨਾਂਗਾ। ਪਰ ਇੱਕ ਮੇਰਾ ਪ੍ਰਸ਼ਨ ਹੈ, ਤੁਸੀਂ ਜਿੱਥੇ ਪਹੁੰਚੇ ਹੋ ਉਹ ਕੀ ਹੈ? ਕੁਛ ਬੋਲ ਹੀ ਰਹੇ ਸਨ, ਮਹਾਤਮਾ ਬੁੱਧ ਚੁੱਪ ਕਰ ਗਏ ਔਰ ਕਾਫੀ ਦੇਰ ਤੱਕ ਚੁੱਪ ਔਰ ਖੜਾ ਰਿਹਾ ਆਨੰਦ। ਜਦੋਂ ਨੇ ਦੇਖ ਲਿਆ ਕਾਫੀ ਘੜੀਆਂ ਬਤੀਤ ਹੋ ਗਈਆਂ, ਸਮਾਂ ਤੇ ਬਹੁਤ ਬਤੀਤ ਹੋ ਗਿਆ, ਮਹਾਤਮਾ ਬੁੱਧ ਕੁਝ ਬੋਲੇ ਨਹੀਂ। ਤੇ ਆਨੰਦ ਨੇ ਕਿਹਾ ਫਿਰ ਮੇਰੇ ਪ੍ਰਸ਼ਨ ਦਾ ਉੱਤਰ ਨਹੀਂ ਮਿਲੇਗਾ, ਮੇਰੇ ਸਵਾਲ ਦਾ ਜਵਾਬ ਨਹੀਂ ਮਿਲੇਗਾ। ਹੁਣ ਮਹਾਤਮਾ ਬੁੱਧ ਬੋਲੇ, ਜਵਾਬ ਮੈਂ ਤੈਨੂੰ ਦੇ ਦਿੱਤਾ, ਹੁਣ ਤੇਰੀ ਸਮਝ 'ਚ ਨਹੀਂ ਆਇਆ ਤਾਂ ਮੈਂ ਕੀ ਕਰਾਂ? ਜਵਾਬ ਤੇ ਮੈਂ ਦੇ ਦਿੱਤਾ, ਤੁਸੀਂ ਤੇ ਭਗਵਾਨ।